ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਇੱਕ ਐਗਜ਼ੀਕਿਊਟਿਵ ਆਰਡਰ ਸ਼ੁੱਕਰਵਾਰ ਨੂੰ ਸਾਈਨ ਕੀਤਾ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਹੈ ਵੀ U S Agency for Global Media, ਉਸ ਨੂੰ ਉਹ ਡਿਸਮੈਂਟਲ ਕਰਨ ਜਾ ਰਹੇ ਆ। ਇਸ ਤੋਂ ਬਿਨਾਂ ਹੋਰ ਵੀ ਬਹੁਤ ਸਾਰੀਆਂ ਫੈਡਰਲ ਏਜੰਸੀਜ਼। ਉਸ ਤੋਂ ਅ, ਅਗਲੀ ਸਵੇਰੇ ਅ, ਜਿਹੜੇ ਜਰਨਲਿਸਟ ਆ ਵੌਇਸ ਆਫ ਅਮਰੀਕਾ ਦੇ, ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਕੰਮ ਕਰਨਾ ਇਮੀਡੀਏਟਲੀ ਬੰਦ ਕਰ ਦਿਓ ਤੇ ਜੋ EMPLOYEES ਆ ਉਹਨਾਂ ਨੂੰ ਐਡਮਿਨਿਸਟ੍ਰੇਟਿਵ ਲੀਵ ਦੇ ਉੱਤੇ ਅ, ਜਿਹੜਾ ਪਲੇਸ ਕਰ ਦਿੱਤਾ ਗਿਆ ਹੈਗਾ। ਪਰ ਅੱਜ ਇਹ ਖਬਰ ਆ ਰਹੀ ਆ ਵੀ ਸਾਰੀਆਂ ਹੀ ਉਹ ਆਰਗੇਨਾਈਜੇਸ਼ਨਸ, ਉਹਨਾਂ ਨੇ ਆਪਣੇ ਆਪਣੇ EMPLOYEES ਨੂੰ ਇੰਸਟਰਕਟ ਕੀਤਾ ਹੈ ਭਈ ਟਰੰਪ ਦੀ ਗੱਲ ਮੰਨਣ ਦੀ ਕੋਈ ਜ਼ਰੂਰਤ ਨਹੀਂ ਅ, ਤੇ ਤੁਸੀਂ ਆਪਣਾ ਕੰਮ ਜਾਰੀ ਰੱਖੋ। Radio free Europe, Radio Liberty, ਉਹਨਾਂ ਸਾਰਿਆਂ ਦੇ ਜਿਹੜੇ EMPLOYEE ਆ ਅੱਜ ਦੀ ਡੇਟ ਦੇ ਵਿੱਚ, ਇਸੇ ਤਰ੍ਹਾਂ Radio Free Asia, Middle East Broadcasting Network, ਉਹ ਪੂਰੀ ਦੁਨੀਆ ਦੇ ਵਿੱਚ ਅੱਜ ਵੀ ਆਪਰੇਟ ਕਰ ਰਹੇ ਹੈਗੇ ਆ। ਲੀਜ਼ਾ ਕਰਟਿਸ, ਉਹ ਚੇਅਰ ਕਰਦੇ ਆ Radio ਯੂਰਪ ਨੂੰ, ਉਹਨਾਂ ਨੇ ਲਿੰਕਡਇਨ ਦੇ ਉੱਤੇ ਲਿਖਿਆ ਹੈ ਕਿ ਜਿਹੜੀ ਸਾਡੀ ਪ੍ਰੋ ਬੋਨੋ ਲੀਗਲ ਟੀਮ ਆ, ਅ, ਉਹ ਸਾਰੇ ਸਟੈਪ ਲੈ ਰਹੀ ਆ ਕਿਸ ਤਰ੍ਹਾਂ ਅਸੀਂ ਫਾਈਟ ਕਰਨਾ ਹੈਗਾ ਇਸ ਇਸ਼ੂ ਦੇ ਉੱਤੇ। C N N ਦੇ ਨਾਲ ਗੱਲਬਾਤ ਕਰਦੇ ਆ, ਉਹਨਾਂ ਨੇ ਇਹ ਕਿਹਾ ਆ ਵੀ ਅ, ਆਉਣ ਵਾਲੇ ਦਿਨਾਂ 'ਚ ਸਾਡੇ ਨੂੰ ਚੈਲੰਜ ਤਾਂ ਜ਼ਰੂਰ ਹੋਣਗੇ, ਕਿਉਂਕਿ ਟਰੰਪ ਐਡਮਿਨਿਸਟ੍ਰੇਸ਼ਨ ਨੇ ਇਹ ਡਿਸਮੈਂਟਲ ਕਰ ਦਿੱਤਾ ਹੈਗਾ ਸਾਰੀ ਗਲੋਬਲ ਮੀਡੀਆ ਦੀ ਯੂਐਸ ਏਜੰਸੀ ਜਿਹੜੀ ਹੈਗੀ ਆ, ਅ, ਪਰ ਮਿਲੀਅਨਸ ਆਫ ਲੋਕ ਜੋ ਆ ਉਹ ਸਾਡੇ ਰੇਡੀਓਜ਼ ਤੋਂ ਅ, ਇਹ ਖਬਰਾਂ ਸੁਣਦੇ ਆ ਤੇ ਜਾਂ ਜੋ ਵੀ ਇਸ਼ੂਜ਼ ਹੁੰਦੇ ਆ, ਅ, ਤੇ ਅਸੀਂ ਇਸੇ ਤਰ੍ਹਾਂ ਇਸ ਜਿੰਨੇ ਵੀ ਰੇਡੀਓ ਆ ਜਿਨ੍ਹਾਂ ਦੇ ਮੈਂ ਨਾਂ ਲਏ ਆ, ਉਹਨਾਂ ਨੂੰ ਚੱਲਦੇ ਰੱਖਾਂਗੇ। ਇੰਗਲਿਸ਼ ਲੈਂਗੁਏਜ ਐਡੀਸ਼ਨ ਜੋ ਰੇਡੀਓ ਫ੍ਰੀ ਏਸ਼ੀਆ ਦਾ ਵੈਬਸਾਈਟ ਆ, ਉਹਨਾਂ ਨੇ ਅ, ਇਹ ਕਿਹਾ ਏਸ਼ੀਅਨ ਡਿਸੀਡੈਂਟਸ ਜੋ ਹੈਗੇ ਆ, ਅ, ਉਹ ਆਪਣੀ ਆਵਾਜ਼ ਉਠਾਉਂਦੇ ਆ, ਉਹਨਾਂ ਦੀ ਆਵਾਜ਼ ਨੂੰ ਵੀ ਫਰੀਜ਼ ਕਰਨ ਦੀ ਜਿਹੜੀ ਕੋਸ਼ਿਸ਼ ਆ ਕੀਤੀ ਗਈ ਹੈਗੀ ਆ। ਵੌਇਸ ਆਫ ਅਮਰੀਕਾ ਦੇ ਜਿਹੜੇ EMPLOYEES ਆ ਉਹ ਡਾਇਰੈਕਟਲੀ ਫੈਡਰਲ ਗਵਰਨਮੈਂਟ ਦੇ ਅੰਡਰ ਆਉਂਦੇ ਆ, ਅ, ਜਿਹਦੇ ਵਿੱਚ ਅ, ਟਰੰਪ ਉਹਨਾਂ ਨੇ ਕਿਹਾ ਸੀ ਵੀ ਇਸ ਨੂੰ ਅਸੀਂ ਬੰਦ ਕਰਨ ਜਾ ਰਹੇ ਆ, ਪਰ ਕੰਮ ਅੱਜ ਦੀ ਡੇਟ ਦੇ ਵਿੱਚ ਵੀ ਸਾਰੇ ਜਿਹੜੇ ਮੀਡੀਆ ਆ ਉਹ ਉਸੇ ਤਰ੍ਹਾਂ ਹਜੇ ਕਰ ਰਹੇ ਹੈਗੇ।
ਜੀ, ਟਰੰਪ ਪ੍ਰਸ਼ਾਸਨ ਦਾ ਕਹਿਣਾ ਸੀਗਾ ਵੀ ਇਹ ਵੇਸਟ ਵੇਸਟ ਆ। ਇਹ ਨਾਜ਼ੀਜ਼ ਦਾ ਜਦੋਂ ਹਰਜੋਤ ਸਿੰਘ ਜੀ ਪ੍ਰੋਪਗੈਂਡਾ ਚੱਲਦਾ ਸੀਗਾ ਵਰਲਡ ਵਾਰ ਟੂ ਤੋਂ ਪਹਿਲਾਂ, ਇਹ ਉਦੋਂ ਵਾਇਸ ਆਫ ਅਮਰੀਕਾ ਬਣਾਇਆ ਗਿਆ ਸੀਗਾ ਤੇ ਅ, ਉਹਨਾਂ ਦੇ ਪ੍ਰੋਪਗੈਂਡਾ ਨੂੰ ਜਿਹੜਾ ਉਹ ਫਾਈਟ ਕਰਨ ਦੇ ਲਈ। ਪਰ ਉਸ ਤੋਂ ਬਾਅਦ ਦੇ ਵਿੱਚ ਇਹਦੀਆਂ ਅ, ਜਿਹੜੀਆਂ ਕਹਿੰਦੇ ਵੀ ਖਬਰਾਂ ਆ, ਉਹਨੇ ਅ, ਕਈਆਂ ਤੱਕ ਅ, ਜਿਹੜਾ ਉਹ ਅਪਰੋਚ ਜਿਹੜੀ ਇਹਨਾਂ ਦੀ ਹੋਈ ਆ, ਉਹਨਾਂ ਦੀ ਪਹੁੰਚ ਹੋਈ ਆ, ਜਿਸ ਕਰਕੇ ਇਸ ਨੂੰ ਚੱਲਦਾ ਰੱਖਿਆ ਗਿਆ। ਟਰੰਪ ਪ੍ਰਸ਼ਾਸਨ ਕਹਿੰਦਾ ਵੀ ਇਹ ਵੇਸਟਫੁਲ ਆ ਤੇ ਇਹ ਨੈਸ਼ਨਲ ਸਿਕਿਉਰਿਟੀ ਨੂੰ ਖਤਰਾ ਆ ਇਹਦੇ ਜਿਹੜਾ ਉਹ ਨਾਲ ਜੇ ਇਹ ਰੇਡੀਓ ਤੇ ਜਿਹੜਾ ਵਾਇਸ ਆਫ ਅਮਰੀਕਾ ਵਾਲੇ ਜਿਹੜੇ ਚੈਨਲ ਆ ਉਹ ਜੇ ਚੱਲਦੇ ਰਹਿੰਦੇ ਆ। ਸੋ ਹੁਣ ਦੇਖੋ ਅੱਗੇ ਕੀ ਬਣਦਾ ਆ। ਸੋ ਟਰੰਪ ਹੁਣੀ ਕਹਿੰਦੇ ਆ ਵੀ ਜਾਂ ਤਾਂ ਚੱਲੂ ਮੇਰੇ ਹਿਸਾਬ ਨਾਲ, ਨਹੀਂ ਤਾਂ ਜਿਹੜਾ ਉਹ ਨਹੀਂ ਚੱਲੂਗਾ। ਇਹ ਗੱਲ ਦੇ ਉੱਤੇ ਜਿਹੜਾ ਉਹ ਉਤਰੇ ਹੋਏ ਆ। ਸੋ ਉਹਨਾਂ ਨੂੰ ਬਾਰ-ਬਾਰ ਜੱਜ ਵੀ ਕਹਿ ਰਹੇ ਵੀ ਭਾਈ ਤੂੰ ਰਾਜਾ ਨਹੀਂ ਆ, ਤੂੰ ਇਲੈਕਟਿਡ ਪ੍ਰੈਜ਼ੀਡੈਂਟ ਹੀ ਆ। ਸੋ ਉਸੇ ਹਿਸਾਬ ਦੇ ਨਾਲ ਜਿਹੜੀ ਉਹ ਪਾਵਰ ਦੀ ਜਿਹੜੀ ਉਹ ਆਪਣੀ ਵਰਤੋਂ ਆ ਜਿਹੜੀ ਉਹ ਕਰਨੀ ਚਾਹੀਦੀ ਆ। ਪਰ ਹਾਲ ਦੀ ਘੜੀ ਅ, ਨਸ਼ਾ ਨਸ਼ੇ ਜਿਹੜਾ ਸੱਤਾ ਦਾ ਨਸ਼ਾ ਆ, ਉਹ ਇਸ ਟਾਈਮ ਸਿਰ ਚੜ੍ਹ ਜਿਹੜਾ ਜ਼ਰੂਰ ਉਹਨਾਂ ਦੇ ਉੱਤੇ ਬੋਲ ਰਿਹਾ ਆ। ਉਹ ਕੋਈ ਇਹਨੂੰ ਠੀਕ ਮੰਨਦਾ, ਕੋਈ ਇਹਨੂੰ ਗਲਤ ਮੰਨਦਾ ਆ, ਪਰ ਇਹ ਜਿਹੜੀਆਂ ਗਰਾਊਂਡ ਰਿਐਲਿਟੀਜ਼ ਆ, ਇਹੀ ਕੁਛ ਆਪਣੇ ਸਾਹਮਣੇ ਚੱਲ ਰਹੀਆਂ
ਸੋ ਬਹੁਤ ਸਾਰੇ ਜਿਹੜੇ ਲੋਕ ਆ, ਉਹ ਸੋਚਦੇ ਹੋਊਗੇ ਵੀ ਠੀਕ ਆ, ਅਮਰੀਕਾ ਵਾਲੇ ਇਹਨਾਂ ਨੂੰ ਅਹ, ਵੱਖ-ਵੱਖ ਜਿਹੜੇ ਟੀਵੀ ਸਟੇਸ਼ਨ, Radio ਸਟੇਸ਼ਨ, ਉਹਨਾਂ ਨੂੰ ਪੈਸੇ ਚਲਾਉਣ ਲਈ ਦਿੰਦੇ ਆ, ਅਮਰੀਕਾ ਨੂੰ ਇਹਦਾ ਕੀ ਫਾਇਦਾ ਹੈ? ਹੁਣ ਤੁਸੀਂ ਦੇਖੋ ਵੀ ਉਹ ਲੋਕ ਯੂਰਪ ਦੇ ਵਿੱਚ ਅਹ, ਕਈ ਇਹ ਯੂਰਪ Radio ਦੇ ਉੱਤੇ ਕੰਮ ਕਰਦੇ ਆ, ਕਹਿੰਦੇ ਵੀ ਉਹ ਰਸ਼ੀਅਨ ਬੋਰਨ ਜਰਨਲਿਸਟ ਜਿਹੜੇ ਲਿਵਿੰਗ ਇਨ ਐਗਜ਼ਾਈਲ ਆ, ਉਹ ਰਸ਼ੀਆ ਨੂੰ ਛੱਡ ਕੇ ਉੱਥੇ ਰਹਿ ਰਹੇ ਹੈਗੇ ਆ, ਜੋ ਰਸ਼ੀਆ ਨੂੰ ਐਕਸਪੋਜ਼ ਕਰ ਰਹੇ ਹੈਗੇ ਆ। ਰੇਡੀਓ ਫ੍ਰੀ ਯੂਰਪ, ਜੇ ਉਹ ਇੱਥੋਂ ਉਹਨਾਂ ਦੀ ਜੌਬ ਚਲੇ ਜਾਂਦੀ ਆ ਜਾਂ ਉਹਨਾਂ ਦੀਆਂ ਵੀਜ਼ੇ ਜਿਹੜੇ ਐਕਸਪਾਇਰ ਹੋ ਜਾਂਦੇ ਆ, ਤੇ ਉਹਨਾਂ ਨੂੰ ਵਾਪਸ ਆਪਣੇ ਮੁਲਕ ਜਾਣਾ ਪੈਣਾ, ਤਾਂ ਜਾਂਦੇ ਹੀ ਫਿਰ ਉਹ ਉਹਨਾਂ ਨੂੰ ਜੇਲ੍ਹ ਹੋਊਗੀ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੈਗੇ ਆ। ਬਹੁਤ ਸਾਰੇ ਅਹ, ਲੋਕ ਜੋ ਇਹਨਾਂ ਸਟੇਸ਼ਨਾਂ ਦੇ ਉੱਤੇ ਕੰਮ ਕਰਦੇ ਆ, ਜੋ ਦੁਨੀਆ ਨੂੰ ਦੱਸ ਰਹੇ ਆ ਵੀ ਸਾਡੇ ਮੁਲਕ ਦੇ ਵਿੱਚ ਕੀ ਕੀ ਧੱਕਾ ਹੁੰਦਾ ਆ, ਜਿਸ ਤਰ੍ਹਾਂ ਆਪਾਂ ਵੀ ਦੱਸਦੇ ਹੁੰਦੇ ਆ ਵੀ ਉੱਥੇ ਅਹ, ਇੰਡੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਿ ਮਿਨੋਰਟੀਜ਼ ਦੇ ਨਾਲ, ਕ੍ਰਿਸਚੀਅਨਸ ਨਾਲ, ਮੁਸਲਮਾਨਾਂ ਨਾਲ, ਦਲਿਤਾਂ ਨਾਲ ਹੋਰ ਕੀ ਕੁਝ ਜਿਹੜਾ ਧੱਕਾ ਹੋ ਰਿਹਾ ਹੈ। ਸੋ ਜੇ ਉਹ ਕਹਿੰਦੇ ਸਾਰਾ ਕੁਝ ਰੁਕ ਜਾਏ ਤਾਂ ਦੁਨੀਆ ਨੂੰ ਕੀ ਪਤਾ ਲੱਗੂਗਾ? ਸੋ ਮੋਸਟਲੀ ਕਹਿੰਦੇ ਵੀ ਇਹ ਉਹ ਲੋਕ ਆ ਜਿਹੜੇ ਆਥੋਰੀਟੇਰੀਅਨ ਕੰਟਰੀਜ਼ ਦੇ ਰਹਿਣ ਵਾਲੇ ਬਸ਼ਿੰਦੇ ਆ ਤੇ ਬਾਹਰਲੇ ਮੁਲਕਾਂ ਦੇ ਵਿੱਚ ਇਹਨਾਂ ਸਟੇਸ਼ਨਾਂ ਦੇ ਉੱਤੇ ਜਾ ਕੇ ਜੋ ਆਪਣਾ ਦੁੱਖ ਆ ਪ੍ਰਗਟ ਕਰਦੇ ਆ, ਜੋ ਜੋ ਧੱਕੇ ਹੁੰਦੇ ਆ, ਉਹਨਾਂ ਨੂੰ ਐਕਸਪੋਜ਼ ਕਰਦੇ ਹੈਗੇ।
ਜੀ ਬਿਲਕੁਲ, ਪਰ ਬਹੁਤ ਕੁਝ ਜਿਹੜਾ ਆ ਹੁਣ ਬਦਲ ਰਿਹਾ ਹੈਗਾ। ਹਰਜੋਤ ਸਿੰਘ ਜੀ, ਇੱਕ ਬ੍ਰੇਕ ਦਾ ਵਕਤ ਹੋ ਗਿਆ। ਬ੍ਰੇਕ ਤੋਂ ਬਾਅਦ ਦੇ ਵਿੱਚ।